ਜੈ ਗਊ ਮਾਤਾ ਕੀ। ਅੱਜ ਅਸੀਂ ਸਮਾਣਾ ਵਿੱਚ ਪੁੱਜੇ ਹਾਂ। ਰਾਣਾ ਜੀ ਨੇ ਪੰਜਾਬ ਵਾਸੀਆਂ ਨੂੰ ਇੱਕ ਆਵਾਜ਼ ਦਿੱਤੀ ਹੈ। ਸਾਡਾ ਵੀਰ ਜੋ ਸੂਲੀ ਤੇ ਟੰਗਿਆ ਹੋਇਆ ਹੈ, ਚਾਰ ਸੌ ਫੁੱਟ ਉੱਚੀ, ਕਿਹਦੇ ਵਾਸਤੇ? ਸਾਡੇ ਸਾਰੇ ਧਰਮਾਂ ਦੇ ਗ੍ਰੰਥ ਸਾਹਿਬ ਵਾਸਤੇ ਉਹ ਉੱਪਰ ਬੈਠਿਆ। ਕਿਸ ਲਈ? ਇਹਨਾਂ ਦੀ ਬੇਅਦਬੀ ਰੋਕਣ ਵਾਸਤੇ, ਕੋਈ ਸਖਤ ਕਾਨੂੰਨ ਦੀ ਮੰਗ ਕਰਨ ਵਾਸਤੇ ਬੈਠਿਆ। ਮੈਂ ਕਹਾਂਗਾ ਸਰਕਾਰ ਨੂੰ ਵੀ ਲਾਹਨਤ ਹੈ। ਸਰਕਾਰ ਦੇ ਅੰਦਰ ਵੀ ਸਾਰੇ ਧਰਮਾਂ ਦੇ ਲੋਕ, ਸਾਰੇ ਮੰਤਰੀ ਸੰਤਰੀ ਬੈਠੇ ਹੈ, ਚਾਹੇ ਉਹ ਸਿੱਖ ਧਰਮ ਤੋਂ ਹੈ, ਚਾਹੇ ਸਨਾਤਨ ਤੋਂ ਹੈ, ਚਾਹੇ ਉਹ ਮੁਸਲਿਮ ਧਰਮ ਤੋਂ ਹੈ, ਸਾਰੇ ਧਰਮਾਂ ਦੇ ਮੰਤਰੀ ਸੰਤਰੀ ਬੈਠੇ ਹੈ। ਉਹਨਾਂ ਨੂੰ ਇੱਕ ਵਾਰ ਜ਼ਰੂਰ ਸੋਚਣਾ ਚਾਹੀਦਾ ਹੈ, ਸਾਰਿਆਂ ਧਰਮਾਂ ਦੀ ਲੜਾਈ ਲੜਨ ਵਾਸਤੇ ਜਿਹੜਾ ਸ਼ਖਸ ਬੈਠਿਆ, ਜਲਦ ਤੋਂ ਜਲਦ ਇਸ ਮੰਗ ਨੂੰ ਪੂਰੀ ਕਰਕੇ ਸਖਤ ਕਾਨੂੰਨ ਬਣਾਇਆ ਜਾਵੇ, ਨਹੀਂ ਤਾਂ ਫਿਰ ਜਿਸ ਤਰ੍ਹਾਂ ਨੇਪਾਲ 'ਚ ਹੋਇਆ, ਜਦੋਂ ਜਨਤਾ ਭੜਕਦੀ ਹੈ ਤਾਂ ਫਿਰ ਤਾਜੋ ਤਖਤ ਜਿਹੜੇ ਹੈ ਮਿੰਟ ਨਹੀਂ ਲੱਗਦਾ ਮਲੀਆ ਮੇਟ ਹੋ ਜਾਂਦਾ। ਇਹ ਜਿਹੜਾ ਗੁੱਸੇ ਦਾ ਬੰਦ ਹੈ, ਗੁਰੂ ਸਾਹਿਬ ਨੇ ਕਿਹਾ ਸੀ, ਜਦੋਂ ਯੂੰ ਕਰ ਅੱਜ ਹਮਾ ਹੀਲ ਤੇ ਦਰਗੁਜ਼ਸ਼ਤ ਹਲਾਲ ਅਸਤ ਬੁਰਦਨ ਵਾ ਸ਼ਮਸ਼ੀਰੇ ਦਸਤ।
ਦਰਗੁਜ਼ਸ਼ਤ ਬੁਰਦਮ ਬਾ ਸ਼ਮਸ਼ੀਰ ਦਸਤ।
ਜਦੋਂ ਜ਼ੁਲਮ ਹੱਦ ਨਾਲੋਂ ਵੱਧ ਜਾਂਦਾ ਹੈ, ਪਾਣੀ ਸਿਰ ਤੋਂ ਲੰਘ ਜਾਂਦਾ ਹੈ, ਤਾਂ ਸਾਰੇ ਧਰਮ ਦੇ ਇਨਸਾਨਾਂ ਨੂੰ ਫਰਜ਼ ਬਣ ਜਾਂਦਾ, ਫਿਰ ਸ਼ਸਤਰ ਚੁੱਕਣਾ ਪੈਂਦਾ ਜ਼ੁਲਮ ਨੂੰ ਖਤਮ ਕਰਨ ਵਾਸਤੇ। ਮੈਂ ਇਹ ਕਹਾਂਗਾ, ਇਹ ਨੌਬਤ ਨਾ ਆਏ, ਤੁਹਾਡੇ ਹੱਥ 'ਚ ਹੈ ਪੰਜਾਬ ਨੂੰ ਬਚਾਉਣਾ, ਤੇ ਤੁਸੀਂ ਇਸ ਵੱਲ ਗੌਰ ਕਰਕੇ ਜਲਦ ਤੋਂ ਜਲਦ ਇਸ ਵੀਰ ਦੀ ਮੰਗ ਨਹੀਂ ਹੈ ਇਕੱਲੇ ਦੀ, ਇਹ ਸਾਡੀ ਹੁਣ ਸਾਰਿਆਂ ਦੀ ਮੰਗ ਹੈ, ਕਿਉਂਕਿ ਸਾਰੇ ਧਰਮਾਂ ਦੇ ਗ੍ਰੰਥਾਂ ਵਾਸਤੇ ਮੰਗ ਰੱਖੀ ਹੈ।
ਬਿਲਕੁਲ।
ਸਰਕਾਰ ਜਲਦ ਇੱਕ ਤਰੀਕ ਨੂੰ ਇਹ ਮੰਗ ਮੰਨ ਕੇ ਕਾਨੂੰਨ ਬਣਾ ਦੇਵੇ, ਨਹੀਂ ਫਿਰ ਜਿਹੜੀ ਅਗਲੀ ਤਰੀਕ ਹੈ ਉਹਦਾ ਜ਼ਿੰਮੇਵਾਰ ਫਿਰ ਸਰਕਾਰ ਹੀ ਹੋਊਗੀ। ਜੈ ਸ਼੍ਰੀ ਰਾਮ, ਜੈ ਗਊ ਮਾਤਾ ਕੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।